ਨਮਸਕਾਰ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਪਹੁੰਚ ਚੁੱਕੇ ਆ ਬਾਈ ਪਹਿਲਵਾਨ ਕੋਲ, ਗੁਰਦਿਆਲ ਸਿੰਘ ਕੋਲ ਜੀ। ਤੇ ਅੱਜ ਵੀ ਬਾਈ ਨੇ 6-7 ਲੈ ਕੇ ਗਾਵਾਂ ਲੈ ਕੇ ਆਏ ਆ। ਸੋ ਸ਼ੁਰੂ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ?
ਹੋਰ ਸੁਣਾਓ ਜੀ, ਹੋਰ ਕਿਵੇਂ ਹੱਥ ਤੁਹਾਡਾ ਫਿਰ?
ਵਧੀਆ ਵਧੀਆ।
ਬਸ ਭਾਈ ਪੈਂਦਾ ਜਾਂਦੇ ਫਰਕ ਹੁੰਦੇ ਫਿਰ।
ਕਹਿੰਦੇ ਕਿ ਗੁਰਦਿਆਲ ਸਿੰਘ ਦੀ ਡਿਊਟੀ ਬੜੀ ਵੱਧ ਗਈ ਹੈ।
ਹਾਂਜੀ ਹਾਂਜੀ। ਆਹ ਉਹ ਫਿਰ ਤੁਹਾਨੂੰ ਪਤਾ ਹੀ ਭਾਰ ਤੇ ਪੈਣਾ ਇੱਕ ਬੰਦੇ ਦੇ।
ਡਿਊਟੀ ਤੇ ਵੱਧ ਗਈ ਭਾਜੀ।
ਆ ਭਾਰ ਤਾਂ ਪੈਣਾ ਬਈ।
ਚਲੋ ਕੋਈ ਗੱਲ ਨਹੀਂ ਆ, ਤੁਹਾਨੂੰ ਪਤਾ ਵੀ ਇਦਾਂ ਹੀ ਝੱਲਣਾ ਪੈਂਦਾ ਵਾ।
ਚਲੋ ਕੋਈ ਨਹੀਂ ਫਿਰ
ਆ ਫਿਰ ਕੀ ਆ, ਮਹੀਨਾ ਖੰਡ
ਉਹ ਚੱਲ ਰਹਿ ਗਏ 15, 10 15 ਦਿਨ ਲੱਗਣੇ ਹੋਰ ਦੁੱਧ ਆਉਂਦੇ
ਬਸ।
15-20 ਦਿਨ ਆ, ਪਰਵਾਹ ਨਹੀਂ ਕਰਦਾ ਹੁੰਦਾ ਏਡੀ।
ਆ।
ਹਾਂ,
ਤੇ ਇਹ ਆ ਵੀ ਚਲੋ 15 ਕੁ ਦਿਨਾਂ ਤੱਕ ਆਪਣਾ ਹੱਥ ਥੋੜਾ ਸੌਖਾ ਹੋ ਜਾਊਗਾ।
ਹੋ ਜੀ ਸੈੱਟ ਹੋ ਜੀ।
ਆ
ਇਹਦੇ ਭਾਜੀ ਇਦਾਂ ਕਰਦੇ, ਜੋ ਚਵਾਈ ਕਰਨੀ ਹੋਵੇ ਨਾ, ਆਪ ਹੀ ਇੱਕ ਹੱਥ ਨਾਲ ਚੋਣ ਡੈ ਪੈਂਦੇ ਆ ਵੀ ਕੋਈ ਗੱਲ ਨਹੀਂ ਯਾਰ, ਗੁਰਦਿਆਲ ਲੇਟ ਹੋ ਗਿਆ ਤੇ ਮੈਂ ਚੱਲਣਾ।
ਆ ਬਸ
ਆ
ਇਹਨੇ ਫਿਰ ਵੀ ਨਹੀਂ ਪੈਂਦੇ।
ਬਾਕੀ ਇਹ ਚਲੋ ਖੇਚਲ ਕਰਨੀ ਹੁਣ ਪੈਣੀ ਆ, ਥੋੜੇ ਕੁ ਦਿਨ ਹੈਗੀ ਆ।
ਚਲੋ ਵੇਖਿਆ ਮਾਲ
ਤੇ ਬਾਕੀ ਸੰਦੀਪ ਭਾਜੀ ਮਾਲ ਵਿਕ ਗਿਆ। ਮਾਲ ਤੇ ਸੰਦੀਪ ਭਾਜੀ ਤੁਹਾਨੂੰ ਪਹਿਲਾਂ ਫੋਨ ਕਰਦਾ ਵੀ ਵੀਡੀਓ ਭਾਵੇਂ ਚਾੜੋ ਭਾਵੇਂ ਨਾ ਚਾੜੋ, ਮਾਲ ਦਾ ਸ਼ਾਰਟ ਤੇ ਵਿਕ ਗਿਆ ਜੇ, ਵਿਕ ਗਿਆ
ਆ ਛੋੜ ਦੇ
ਸ਼ੋਰ ਤੇ ਤਿੰਨ ਤਿੰਨ ਗਾਵਾਂ ਦੇ ਸ਼ੋਰ ਤੇ ਵੇਗੀਆਂ।
ਸੀ, ਵਿਕ ਗਈਆਂ ਵੱਛੀਆਂ ਚੰਗੀਆਂ ਸੀ।
ਵੇੜਾ ਬਹੁਤ ਚੰਗੀਆਂ ਸੀ ਨਾ,
ਜਰਸੀ ਵੱਛੀ ਦਾ ਬੜਾ ਫੋਨ ਆਇਆ ਸੰਦੀਪ ਭਾਜੀ, ਬਹੁਤ ਹੀ ਜ਼ਿਆਦਾ, ਨਸਲ ਬੜੀ ਹੈ।
ਨਸਲ ਬੜੀ ਚੰਗੀ।
ਤੇ ਬਾਕੀ ਇਹ ਵੀ ਚਲੋ ਸੰਗਤ ਪਿਆਰ ਬਹੁਤ ਕਰਦੀ ਆ ਤੇ ਮਾਲ ਵੀ ਚਲੋ ਆਪਣੇ ਵੱਲੋਂ ਤੇ ਮਹਾਰਾਜ ਦੀ ਕਿਰਪਾ ਨਾਲ ਚੰਗਾ ਹੀ ਲਿਆਈਦਾ, ਤੇ ਬਾਕੀ ਰੱਬ ਜਾਣਦਾ, ਅੱਜ ਤੁਹਾਨੂੰ ਪਤਾ ਹੀ ਆ।
ਚਲੋ ਐਂ ਹੀ ਹੁੰਦਾ। ਬਿਲਕੁਲ ਬਿਲਕੁਲ ਜੀ। ਆ ਬਸ
ਇੱਕ Sandeep dairy farm ਤੇ ਭਾਜੀ ਤੁਹਾਡੇ ਚੈਨਲ ਤੇ ਬਹੁਤ ਸੌਖੀਆਂ ਤੇ ਗਾਈਆਂ ਵੇਚਦੀਆਂ, ਮਿੰਟੋ ਮਿੰਟ ਵੇਚ ਜਾਂਦੀਆਂ।
ਫੋਨ ਹੀ ਇੰਨਾ ਆਉਂਦਾ ਵਾ ਵੀ ਬੰਦਾ ਕੋਈ ਹਿਸਾਬ ਹੀ ਨਹੀਂ ਆ ਵੀ ਮਤਲਬ ਫੋਨ ਸੁਣ ਸੁਣ ਸ਼ਦਾਈ ਹੋ ਜਾਂਦਾ
ਫੋਨ ਹੀ ਇੰਨਾ ਕੰਮ ਦਾ, ਇੰਨਾ ਕੁ ਪਿਆਰ ਦਿੰਦੇ ਆ ਲੋਕ ਬਹੁਤ ਜ਼ਿਆਦਾ।
ਬਿਲਕੁਲ ਬਿਲਕੁਲ ਬਿਲਕੁਲ।
ਭਾਜੀ।
ਹਾਂਜੀ ਹਾਂਜੀ ਹਾਂਜੀ।
ਗੱਲ ਆ।
ਪਰ ਕਈਆਂ ਦੇ ਭਾਈ ਫੋਨ ਵੀ ਚੁੱਕੀ ਜਾਂਦੇ।
ਨੰਬਰ ਕਿਹਦੇ ਹੈ ਕੀ ਤੇ ਭਾਈ ਦੇ ਇੱਧਰੋਂ।
ਹਾਂਜੀ, ਨਹੀਂ ਕੋਈ ਗੱਲ ਨੀ, ਨੰਬਰ ਇੱਕ ਚੱਲਣਾ ਜੀ। ਹਾਂਜੀ ਹਾਂਜੀ।
ਚਲੋ ਅੱਜ ਫਿਰ ਕਿੰਨੀਆਂ?
ਬਾਕੀ ਹੋ ਰਿਹਾ ਵੀ ਆ 6 ਜੇ ਸੰਦੀਪ ਭਾਜੀ,
ਅੱਜ 6 ਜੇ ਭਾਈ। 6 ਆ ਭਾਈ।
ਆ ਜਾਓ ਫਿਰ ਇੱਧਰ।
ਚਲੋ ਖੋਲੋ ਜੀ।
ਇਹ ਗੱਬਣਾ ਬੜੀ ਪਲੀ ਵੈੜ ਹੈ
ਇਹ ਗੱਬਣਿਆ ਜੀ, ਪਲੀ ਆ ਸੰਦੀਪ ਭਾਜੀ, ਰਾਤੀ 9 ਵਜੇ ਵੱਛੀ ਲਈ ਜੇ।
ਇਹ।
ਹਾਂਜੀ, ਅੰਮ੍ਰਿਤਸਰੋਂ ਜਾ ਕੇ
ਤੋਰੋ ਜੀ।
ਚਲੋ ਲੋ ਕਰਕੇ ਭਾਜੀ।
ਲਓ ਜੀ ਵੇਖੋ ਵੈੜ ਕਰਾਂ ਦੀ ਦਿਖਾਓ।
65 ਕਿੱਲਿਆਂ 'ਚ ਜਾ ਕੇ, 65 ਕਿੱਲਿਆਂ 'ਚ ਹੈਗਾ ਨਾ ਅੰਮ੍ਰਿਤਸਰ, ਉੱਥੋਂ ਲਈ ਵੱਛੀ ਜਾ ਕੇ।
ਹਾਂਜੀ ਹਾਂਜੀ, ਆ ਬਣੂ ਵੈੜ ਹੈ ਨਾ ਜੀ।
ਵੱਛੀ ਬਣੂ ਬਹੁਤ। ਉਹਨਾਂ ਦੇ ਤੇ ਲਿਖਿਆ ਤੋੜ ਸੰਦੀਪ।
ਆ ਜਾਓ, ਇਹ ਘੁਮਾ ਲਓ। ਆਹ ਬਹੁਤ ਵੀ ਬਣਾ ਦੋ। ਇਸ ਨੂੰ ਐਂ ਰੱਖਣਾ ਲੜਾਈ ਜੇ ਮਰਜ਼ੀ ਜੀ ਜੀ। ਐ ਥਾਂ ਤੋਂ ਓਕੇ। ਬਿਲਕੁਲ ਭਾਜੀ,
ਥਾਣ ਓਕੇ, ਥਾਣਾ ਦੀ ਤਾਂ ਕੋਈ ਗੱਲ ਹੀ ਨਹੀਂ ਤੇ
ਬੰਦ ਇੱਥੇ, ਬੰਦ ਇੱਥੇ।
ਉੱਪਰ ਲੈ ਜਾਓ।
ਠੰਡੀ ਸੀਲ ਆ,
ਆ ਜਾਓ ਆ ਜਾਓ।
ਹੈ ਸਿਆਹ ਹੀ ਆ।
ਸ਼ਾਇ ਵਾਕਈ ਸਹੀ ਹੈ। ਉਹ ਸ਼ੇਰ ਕਿਹੜੀ ਕਿਹੜੀ ਰੰਗਾਂ ਨੇ ਨਾ?
ਆ ਸ਼ੇਰ ਜੇ, ਹਾਂ ਸ਼ੇਰ ਰੰਗੀ।
ਸ਼ੇਰ ਰੰਗੀ ਹੈ ਨਾ।
ਦੁੱਧ
ਹਾਂਜੀ ਫਿਰ
ਸੰਦੀਪ ਭਾਜੀ ਵੇਖ ਲਓ ਜਿੱਦਾਂ ਕਰਨੀ ਆ ਕਰ ਲੈਨੇ ਆ, ਛੋਟ ਹੀ ਕਰਨੀ ਆ।
ਛੋੜ ਹੀ ਕਰਨੀ ਆ ਬਿਲਕੁਲ,
50 ਦੀ ਦੇ ਦਈਏ ਸੰਦੀਪ ਭਾਜੀ ਫਿਰ।
ਜੇ ਮਰਜ਼ੀ ਕਰ ਲਓ।
45 ਦੀ ਭਾਜੀ, 500 ਛੱਡ ਦਾਂਗੇ ਭਾਜੀ।
45,000 ਦੀ। ਚਲੋ 500 ਛੋੜ ਆਉਣ ਦੋ। ਆ ਵੀ ਕੱਪਣੀਆਂ
ਹਾਂਜੀ, ਇਹ ਵੀ ਗੱਬਣ ਆ ਜੀ।
ਇਹ ਵੀ ਗੱਬਣੀ ਆ।
ਇਹ ਸੰਦੀਪ ਭਾਜੀ ਸਾਹੀਵਾਲ ਚ ਆ ਤੇ ਦੂਜੇ ਸੂਣੀ ਆ।
ਸੂਆ। ਹਾਂ।
ਸੰਦੀਪ ਭਾਜੀ, ਗੱਲ ਇਦਾਂ ਵਾ ਵੀ ਇਹ ਵੱਛੀ ਜੇ 20 ਕਿਲੋ ਦੁੱਧ ਨਾ ਦਵੇ,
ਚੱਪੀਆਂ ਹੀ ਬਾਈ ਜਾਊਗਾ।
ਅੱਛਾ।
ਅਸੀਂ ਵੱਛੀ ਵਾਪਸ ਲਵਾਂਗੇ।
ਅੱਛਾ।
ਹਾਂ,
ਤੇ ਜੇ ਕੋਈ 60 ਦੀ ਲਊਗਾ ਤੇ ਫੇਰ ਉਦਾਂ 55,000 ਦੀ ਵੱਛੀ ਦੇ ਦਾਂਗੇ।
ਹਾਂ,
ਜੇ ਕਹਿੰਦੇ 60 ਦੀ ਲੈਣੀ ਆ, ਇਹ 5000 ਬਿਆਨਾ ਪਾ ਦੇ।
ਖੋਲੋ ਫਿਰ। ਹਾਂ। ਅੱਛਾ।
ਠੀਕ ਹੈ ਜੀ, ਜਿੱਦਣ ਸੂਗੀ ਵੱਛੀ
ਜਿੱਦਾਂ ਸੂੰਦੀ ਅਸੀਂ ਉਦਾਂ ਲੈ ਜੇ।
ਹਾਂ।
ਉਦਣ ਵੱਛੀ ਲੈ ਜੇ, ਸਾਨੂੰ ਕੋਈ ਇਤਰਾਜ਼ ਨਹੀਂ।
ਅੱਛਾ,
ਹਾਂ, ਗਰੰਟੀ ਨਾ।
20 ਕਿਲੋ ਭਾਈ ਗਰੰਟੀ ਦਾ ਦੁੱਧ ਦਊਗੀ ਇਹ।
ਬੜਾ ਬੜਾ ਯਕੀਨ ਕੀਤਾ।
ਠੀਕ ਹੈ ਜੀ।
ਯਕੀਨ ਆ ਸੰਦੀਪ ਭਾਜੀ, ਉਹਨਾਂ ਬੰਦਿਆਂ ਨੇ ਪੂਰੀ ਤਸੱਲੀ ਦਿੱਤੀ ਆ।
ਹਾਂ
ਹਾਂ, ਤੋਰੋ ਫਿਰ ਜੀ।
ਹਾਂ, ਤੇ ਬਾਕੀ ਇਹ ਵੇਖੋ ਵੀ ਸਾਹੀਵਾਲ ਵਾਲਿਆਂ ਨੂੰ ਭਾਵੇਂ ਲੱਤਾਂ ਫੜ ਛੱਡੋ, ਵੱਛੀ ਇੰਨੀ ਠੰਡੀ ਆ ਨਾ, ਪਤਾ ਹੀ ਕੋਈ ਨਹੀਂ।
ਵੇਖ ਲਓ ਭਾਈ, ਜੋ ਮਰਜ਼ੀ ਬਹਿ ਜਾਓ ਭਾਈ ਥੱਲੇ, ਵੇਖੋ।
ਦਿਖੀ ਜਾਂਦੀ ਜੀ।
ਹਾਂ,
ਤੋਰੋ ਜੀ, ਆ ਜਾਓ। ਲਓ ਜੀ, ਵੇਖੋ ਕਰਾਂ ਦੀ ਜਿਹਦਾ 20 ਕਿਲੋ ਦੁੱਧ ਦੇਦਾ ਫਿਰ 60,000 ਦੀ।
ਹਾਂ, 60 ਦੀ।
ਫੇਰ 60 ਦੀ ਹੈ ਜੀ।
ਭਾਵੇਂ ਕੋਈ ਸਾਈ ਪਾਲੇ, ਆਪਾਂ ਪੱਠੇ ਪਾਉਣ ਨੂੰ ਤਿਆਰ ਆ, ਭਾਵੇਂ ਸਾਡੇ ਕੋਲ ਸਵਾ ਕੇ ਲੈ ਜੇ ਕੋਈ।
ਟਾਈਮ ਕਿੰਨਾ ਲੈ ਜੂ?
ਅਜੇ 10 ਦਿਨ ਲੈ ਜੂ।
ਅਜੇ ਭਾਈ
ਹਾਂ, 10 ਦਿਨ ਖੁੱਲੇ ਡੁੱਲੇ ਤੋਰ ਤੇ ਤੋਰ ਮੈਂ।
ਨਹੀਂ ਨਹੀਂ, ਚੰਗੀ ਵੈੜ ਆ, ਚੰਗੀ ਵੈੜ। ਗੱਲ ਨਹੀਂ ਸੁਣਨੀ ਬਾਹਰ। ਨਹੀਂ, ਠੀਕ ਹੈ ਰਾਜੀ, ਬੜੀ ਵੈੜ ਆ।
ਹਾਂ, ਰਾਜੀ ਤੇ ਬਹੁਤ ਰਾਜੀ ਵੱਲੋਂ ਨਹੀਂ ਕਮੀ ਕੋਈ ਵੀ ਭਾਜੀ।
ਹੁਣ ਫਿਰ 55,000 ਦੀ।
ਹੁਣ ਭਾਈ 55,000 ਦੀ ਭਾਈ।
ਹੁਣ 55 ਦੀ ਦੇ ਦਾਂਗੇ।
ਹਾਂ, 500 ਰੁਪਇਆ ਛੋੜ।
ਠੀਕ ਆ। ਹਾਂ ਨਹੀਂ, ਚਲੋ 500 ਛੋੜ ਹੀ ਹੋਣੀ ਆ।
ਹਾਂ ਨਾ ਜੀ। ਹਾਂਜੀ,
ਬਸ ਠੀਕ ਆ, ਚਲੋ।
ਐਸਾ ਵੀ ਖੋਲੋ,
ਇਹ ਸੂਈ ਆ ਵੈੜ ਸੰਦੀਪ ਭਾਜੀ।
ਕੋਈ ਹੱਥ ਨਾ ਮਾਰ ਇਹਨੂੰ, ਖੋਲ।
ਅੱਛਾ,
ਹਾਂਜੀ, ਦੁੱਧ ਇਹਦੇ ਥੱਲੇ ਸੰਦੀਪ ਜੀ 14-15 ਕਿਲੋ ਦੁੱਧ ਇਸ ਵੇਲੇ ਹੈਗਾ।
14-15 ਕਿਲੋ ਹੈਗਾ,
ਹਾਂਜੀ,
ਖੁੱਲਾ ਡੁੱਲਾ ਭਾਈ।
ਖੁੱਲਾ ਡੁੱਲਾ।
ਖੁੱਲਾ ਡੁੱਲਾ।
ਇਹ ਵੀ ਤੋਰੋ। ਲਓ ਜੀ, ਵੇਖੋ।
ਇਹ ਚਵਾ ਲੱਗਾ ਸੰਦੀਪ ਭਾਜੀ, ਹਲੋ ਹੀ ਕਾਰ।
ਹਾਂਜੀ। ਅੱਛਾ, ਵੈੜ ਚੰਗੀ ਬਾਈ ਜੀ।
ਹਾਂਜੀ, ਥਣ ਵੇਖੋ ਸੰਦੀਪ ਭਾਜੀ ਕਿਦਾਂ ਦਾ ਲੱਗਾ,
ਬੱਚਾ ਮਰ ਕੀ ਆ ਗਿਆ, ਉੱਪਰ ਹੀ ਆ ਗਿਆ।
ਮਗਰ ਚੁੱਭ ਰਿਹਾ ਜੀ ਇਹਦੇ ਆ ਜਿਹੜਾ। ਹਾਂ, ਉਹ ਵਾਲਾ ਪਰਲਾ।
ਆ ਜਾਓ, ਆ ਜਾਓ। ਕੋਈ ਗੱਲ ਨਹੀਂ, ਕੋਈ
ਵੇਖੀ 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 ਵੇਖੀ, ਬੱਚੇ ਕਰਕੇ ਉਧਰ ਬੱਚੇ ਵਾਲੇ ਜਾਂਦੀ ਹੈ ਨਾ।
ਬੱਚੇ ਨਹੀਂ ਕਰਦੀ ਨਾ।
ਲੈ ਲੈ, ਕੋਈ ਨਹੀਂ ਕੋਈ ਨੀ।
ਲਿਆਓ, ਲਿਆਓ, ਲਿਆਓ।
ਚੱਲ ਪੁੱਤ ਚੱਲ।
ਹਾਂਜੀ ਭਾਈ ਗੁਰਦਿਆਲ ਜੀ।
ਸੰਦੀਪ ਭਾਜੀ, ਹਾਂ ਨਾ ਹੀ ਕਰਦੀ ਇਹ ਵੀ 46,000 ਦੀ।
ਹਾਂ ਨਹੀਂ, 46,000 ਦੀ।
ਹਾਂ ਨਹੀਂ ਭਾਈ, ਹਾਂ ਨਹੀਂ ਭਾਈ,
ਚਲੋ ਠੀਕ। ਹਾਂ ਨਹੀਂ, ਆ
ਹਾਂਜੀ,
ਹਾਂ ਨਹੀਂ ਭਾਈ।
ਜਾਓ, ਲਿਆਓ। ਉਹ ਗੱਭਣਾ
ਇਹ ਨਹੀਂ, ਇਹ ਵੀ ਸੂਈ ਆ ਵਛੀ, ਪਹਿਲਾਂ ਵਛੀ
ਲੈ
ਇਹ ਵੀ ਖੋਲੋ।
ਜੇ।
ਦੁੱਧ ਕਿੰਨਾ
ਇਹਦੇ ਥੱਲੇ ਸੰਦੀਪ ਭਾਜੀ 10 ਕਿਲੋ ਦੁੱਧ ਜਿਹੜਾ ਵਾ ਲੀਟਰ ਮਿਨੀਮਮ ਹੋਊਗਾ, ਤੇ ਆਹ ਵਛੀ ਆ ਇਹਦੇ ਮਗਰ।
ਕੰਡੇ ਵਾਲਾ? ਠੀਕ ਆ।
ਹਾਂਜੀ,
ਸੂਆ ਪਹਿਲਾ।
ਪਹਿਲਾ
ਲੋ ਜੀ, ਪਹਿਲਾ ਸੂਆ। ਇਹ ਵੇਖੋ ਕਰਾਂ ਦੀ।
10 ਕਿਲੋ ਜਿਹੜਾ ਇਹ ਚੋ ਕੇ ਵਛੀ ਆਈ ਆ।
ਠੀਕ ਆ, ਚੋ ਕੇ ਲਿਆਂਦੀ ਆ। ਆ ਜਾਓ, ਆ ਜਾਓ, ਆ ਜਾਓ।
ਬਸ ਠੀਕ ਆ, ਆ ਜਾਓ। ਹਾਂਜੀ ਫਿਰ।
ਜੀ ਭਾਜੀ, ਜ਼ਿਆਦਾ ਮੁੱਲ ਕੀ ਕਰਨਾ ਇਹਦਾ ਵੀ?
ਜਾਇਜ਼ ਜਾਣ ਦੋ।
ਜਾਇਜ਼ ਹੀ ਜਾਣ ਦੋ, 38,000 ਦੀ ਜਾਣ ਦੋ।
38,000 ਦੀ।
ਜਾਣ ਦੋ।
ਚੱਲਣ ਦੋ। ਚਲੋ ਲਿਆਓ ਲਾਲ ਰੰਗ ਦੀ। ਇਹ ਗੱਭਣ ਆ?
ਇਹ ਗੱਭਣ।
ਲੈ ਜੂ ਟਾਈਮ ਨਾ ਜੀ।
ਜੇ ਲੈ ਜੂਗੀ 10 ਦਿਨ, ਬਾਕੀ ਬਣ ਬਹੁਤ
ਇਹ ਫੇਰ। ਲਓ ਜੀ, ਵੇਖੋ ਕਰਾ ਦੀ। ਅਜੇ ਹੁਣ ਸੰਦੀਪ ਆ ਜਾਓ, ਆ ਜਾਓ। ਆ ਜਾਓ। ਹਾਂਜੀ ਫਿਰ।
47,000 ਦੀ ਦੇ ਦਾਂਗੇ ਜੀ।
45,000 ਦੀ।
ਹਾਂ ਹਾਂ।
500 ਛੋੜ ਹੈ। ਚਲੋ, ਉਹ ਵੀ ਲਿਆਓ, ਕਾਲੀ ਕੱਢ ਲਓ। ਗੱਭਣ ਆ?
ਗੱਭਣ ਆ ਜੀ ਉਹ। ਲਾਸਟ ਪੀਸ ਆ ਜੀ।
ਪਹਿਲਾ ਸੂਆ?
ਨਹੀਂ, ਸੂਆ ਦੂਜਾ ਹੋਣਾ। ਦੂਜਾ ਭਾਜੀ, ਹਾਂਜੀ।
ਤੂੜੀ ਆ।
ਹੈਂ? ਆਪਣੀ ਤਾਂ ਬਣ ਗਈ ਆ।
ਇਹ ਬਾਈ ਜੀ ਤੋਹਫਾ ਜੀ, ਲਾਸਟ ਪੀਸ।
ਤੋਹਫਾ ਹੀ। ਲਓ ਜੀ ਵੇਖੋ, ਦੂਜਾ ਸੂਆ। ਇਹ ਵੀ
ਠੀਕ ਹੈ, ਨਹੀਂ ਠੀਕ ਹੈ, ਠੀਕ ਹੈ ਬਈ।
ਆ ਜਾਓ, ਆ ਜਾਓ।
ਚਲੋ।
ਹਾਂਜੀ ਫਿਰ।
ਸੰਦੀਪ ਜੀ, ਲਾਸਟ ਪੀਸ ਆ ਹੁਣ।
ਬਿਲਕੁਲ।
ਠੀਕ ਹੈ ਕਿ ਨਹੀਂ? ਤੇ 33,000 ਦੀ ਜਾਣ ਦੋ।
33,000 ਦੀ, ਹਾਂ। 33,000 ਦੀ ਹਾਂ।
ਚਲੋ 32 ਦੀ ਕਰ ਦੋ।
ਜਾਣ ਦੋ।
ਵੇਖ ਲਓ ਜੇ ਕੋਈ ਕਸਰ ਹੈਗੀ ਆ ਤੇ।
30 ਦੀ ਜਾਣ ਦੋ।
ਲਾਸਟ ਪੀਸ ਆ।
ਜਾਣ ਦੋ, ਕੋਈ ਜਾਣ ਦੋ।
30 ਦੀ ਜਾਣ ਦੋ। ਜਾਣ ਦੋ, ਲਾਸਟ
ਭਾਈ ਨੇ ਕਿਹਾ ਸੀ।
ਕਹਿ ਤੀ ਤੇ ਕੋਈ ਗੱਲ ਨਹੀਂ ਆ।
ਚਲੋ।
ਹਾਂਜੀ, ਜਾਣ ਦੋ ਸੰਦੀਪ।
ਕੋਈ ਗੱਲ ਨਹੀਂ ਭਾਜੀ।
ਭਾਜੀ, ਦੌੜ ਬੜੀ ਲੱਗੀ।
ਦੌੜ ਦਾ ਫਿਰ ਤੁਹਾਨੂੰ ਪਤਾ ਜੀ।
ਕੱਲ੍ਹ ਨਾ ਸੱਜਣ ਕੋਈ ਬੰਦਾ ਆ ਗਿਆ ਤੇ ਉਹ ਵੱਛੀਆਂ ਤਿੰਨ ਸ਼ਾਮੀਂ ਲੈ ਗਿਆ।
ਹਾਂ।
ਤੇ ਨਾ ਹੀ ਮੋੜਿਆ ਗਿਆ ਭਰਾ ਕੋਲੋਂ।
ਹਾਂ।
ਤੇ ਬਹਾਨਾ ਤੇ ਮਾਰਿਆ ਵੈਸੇ ਵੀਰ ਨੇ, ਤੇ ਪਰ ਨਹੀਂ ਗੱਲ ਬਣੀ।
ਬਿਲਕੁਲ।
ਤੇ ਉਹ ਬਦੋ ਬਦੀ ਫੜ ਕੇ ਤੇ ਲੈ ਗਏ।
ਚਲੋ ਕੋਈ ਨਹੀਂ।
ਫੇਰ ਪੈਰ ਤੇ ਹੀ ਮਾਲ ਫੜਨਾ ਪਿਆ।
ਬਿਲਕੁਲ ਭਾਜੀ, ਬਿਲਕੁਲ। ਚਲੋ ਬੋਲੋ ਨੰਬਰ ਜੀ।
8427526682, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਸਤਿ ਸ਼੍ਰੀ ਅਕਾਲ।
ਚਲੋ ਛੋੜ ਭਾਈ।